ਵਾਹ ਵੀ ਵਾਹ। ਦੇਖੇ ਨੇ ਬਾਈ, ਕਹਿੰਦਾ ਵੀ ਆਹ ਵਧੀਆ ਰਹਿੰਦੇ ਨੇ ਪਹਾੜਾਂ ਦੇ ਵਿੱਚ, ਨਾਲੇ ਤਾਂ ਵਾਟਰਪ੍ਰੂਫ ਨੇ, ਨਾਲੇ ਉਤਰਨ ਵੇਲੇ ਚੜ੍ਹਨ ਵੇਲੇ ਸੌਖਾ ਹੁੰਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਜਾਣਾ ਚੰਡੀਗੜ੍ਹ ਤੇ ਆਉਣ ਵਾਲੇ ਦਿਨਾਂ 'ਚ ਆਪਾਂ ਨਵਾਂ ਸਫ਼ਰ ਕਰਨਾ, ਆਪਾਂ ਯਾਤਰਾ ਕਰਨੀ ਹੈ ਸ਼੍ਰੀ ਹੇਮਕੁੰਟ ਸਾਹਿਬ ਦੀ ਤੇ ਉਹਦੇ ਵਾਸਤੇ ਆਪਾਂ ਕੁਛ ਕੁ ਸਮਾਨ ਲੈ ਕੇ ਆਉਣਾ, ਜਿਵੇਂ ਕਿ ਸ਼ੂਜ਼ ਹਨਾ ਹੋ ਗਏ, ਕਿਉਂਕਿ ਉੱਥੇ ਮਤਲਬ ਪੈਦਲ ਆਪਾਂ ਮਤਲਬ ਚੜ੍ਹਾਈ ਚੜ੍ਹਨਾ ਨਾ, ਉਹਦੇ ਕਰਕੇ ਵਾਟਰਪ੍ਰੂਫ ਸ਼ੂਜ਼ ਲੈ ਕੇ ਆਵਾਂਗੇ ਤੇ ਜਿਹੜੇ ਪਹਾੜਾਂ 'ਚ ਕਾਮਯਾਬ ਨੇ, ਕਿ ਸਲਿੱਪ ਸਲੁੱਪ ਨਾ ਹੋਣ, ਉਹ ਆਪਾਂ ਸ਼ੂਜ਼ ਲੈ ਕੇ ਆਉਣੇ ਨੇ। ਬਾਕੀ ਇੱਕ ਦੋ ਕੰਮ ਚੰਡੀਗੜ੍ਹ ਹੋਰ ਨੇ। ਆਪਾਂ ਡਿਕੈਥਲਨ ਦੇ ਸਟੋਰ 'ਚ ਜਾਵਾਂਗੇ, ਇੱਕ ਡਿਕੈਥਲਨ ਵਾਲਿਆਂ ਦਾ ਸਟੋਰ ਹੈ, ਉੱਥੋਂ ਸਾਰਾ ਘੁੰਮਣ ਫਿਰਨ ਵਾਲਾ ਸਮਾਨ ਮਿਲਦਾ। ਬਾਕੀ ਰੇਨਕੋਟ ਵਗੈਰਾ ਉਹ ਸਾਰਾ ਕੁਝ ਆਪਾਂ ਲੈ ਕੇ ਆਵਾਂਗੇ ਤੇ ਨਾਲ ਦੀ ਨਾਲ ਵੀਡੀਓ 'ਚ ਅਪਡੇਟ ਦਿੰਦੇ ਰਹਾਂਗੇ। ਤੇ ਆਉਣ ਵਾਲੀਆਂ ਵੀਡੀਓਜ਼ ਸਾਰੀਆਂ ਹੁਣ ਹੇਮਕੁੰਟ ਸਾਹਿਬ ਦੀਆਂ ਆਉਣਗੀਆਂ, ਹੇਮਕੁੰਟ ਸਾਹਿਬ ਦੀ ਯਾਤਰਾ ਆਪਾਂ ਸਾਰੀ ਵੀਡੀਓਜ਼ ਦੇ ਵਿੱਚ ਦਿਖਾਵਾਂਗੇ। ਬਾਕੀ ਘਰੋਂ ਚੱਲਣ ਲੱਗੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ। ਚੱਲਦੇ ਹਾਂ ਆਪਾਂ ਚੰਡੀਗੜ੍ਹ ਨੂੰ ਤੇ ਸਾਰਾ ਸਮਾਨ ਅੱਜ ਆਪਾਂ ਲੈ ਕੇ ਆਉਣਾ ਜਿਹੜਾ ਜਿਹੜਾ ਆਪਣਾ ਯਾਤਰਾ ਸ਼੍ਰੀ ਹੇਮਕੁੰਟ ਸਾਹਿਬ ਦੇ ਵਿੱਚ ਕੰਮ ਆਊਗਾ। ਠੀਕ ਹੈ ਜੀ। ਲਓ ਜੀ, ਆਪਾਂ ਪਹੁੰਚ ਗਏ ਡਿਕੈਥਲਨ ਦੇ ਸਟੋਰ 'ਚ। ਆਹ ਪਾਰਕਿੰਗ ਹੈ ਤੇ ਇੱਥੇ ਪਾਰਕਿੰਗ 'ਚ ਆਪਾਂ ਗੱਡੀ ਲਾਤੀ ਤੇ ਇੱਥੋਂ ਹੁਣ ਆਪਾਂ ਚੱਲਾਂਗੇ ਉੱਪਰ। ਇਹ ਜੀਰਕਪੁਰ ਦੇ ਵਿੱਚ ਪੈ ਜਾਂਦਾ, ਚੰਡੀਗੜ੍ਹ ਤੇ ਜੀਰਕਪੁਰ ਦੇ ਵਿਚਾਲੇ ਜਿਹੜਾ ਡਿਕੈਥਲਨ ਦਾ ਇਹ ਸਟੋਰ ਆ। ਬਾਕੀ ਚੱਲਦੇ ਆ ਇੱਥੋਂ ਉੱਪਰਲੇ ਵਾਲੇ ਪਾਸੇ, ਲਿਫਟ ਰਾਹੀਂ ਜਾਂਦੇ ਆ ਉੱਪਰ। ਲਓ ਜੀ, ਪਹੁੰਚ ਗਏ ਡੀਕੈਥਲਨ ਦੇ ਸਟੋਰ 'ਚ। ਇੱਥੋਂ ਆਪਾਂ ਲੈ ਕੇ ਜਾਣਾ ਆਪਣਾ ਸਮਾਨ, ਜਿਹੜੇ ਸ਼ੂਜ਼ ਲੈ ਕੇ ਜਾਣੇ ਨੇ ਹੇਮਕੁੰਟ ਸਾਹਿਬ ਜਾਣ ਵਾਸਤੇ ਨਾ, ਟਰੈਕਿੰਗ ਕਰਨ ਵਾਸਤੇ, ਇੱਥੋਂ ਮਿਲਣਗੇ। ਇੱਥੇ ਨਾ ਸਾਰਾ ਘੁੰਮਣ ਫਿਰਨ ਵਾਲਾ ਸਮਾਨ ਹੁੰਦਾ, ਬਾਕੀ ਸਪੋਰਟਸ ਦੇ ਰਿਲੇਟਡ ਹੁੰਦਾ ਸਮਾਨ ਸਾਰਾ। ਆਹ ਬੋਤਲਾਂ ਵਗੈਰਾ ਤੁਸੀਂ ਦੇਖ ਸਕਦੇ ਹੋ ਨਾ, ਆਹ ਟੈਂਟ ਪਏ ਨੇ, ਐਵੇਂ ਦਾ ਬਹੁਤ ਸਾਰਾ ਸਮਾਨ ਹੁੰਦਾ ਇੱਥੇ ਟਰੈਵਲਿੰਗ ਦੇ ਨਾਲ ਰਿਲੇਟਡ, ਜਿਹੜੇ ਟਰੈਵਲਿੰਗ ਕਰਦੇ ਨੇ। ਆਹ ਦੇਖੋ, ਆਹ ਆ ਗਿਆ ਬੂਟਾਂ ਵਾਲਾ ਸੈਕਸ਼ਨ, ਇੱਥੇ ਸਾਰੇ ਸ਼ੂਜ਼ ਨੇ। ਆਹ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਇਹ ਸਾਰੇ ਟਰੈਕਿੰਗ ਕਰਨ ਵਾਸਤੇ ਯੂਜ਼ ਹੁੰਦੇ ਨੇ ਪਹਾੜਾਂ ਦੇ ਵਿੱਚ। ਇਹਨਾਂ ਦੀ ਗ੍ਰਿਪ ਵਗੈਰਾ ਵਧੀਆ ਹੁੰਦੀ ਆ।
ट्रैकिंग के लिए लेना है?
ਹਾਂ ਬਾਈ, ਟਰੈਕਿੰਗ ਕੇ ਲਈ।
ਆਹ ਸਾਰੇ ਇੱਥੇ ਅਲੱਗ-ਅਲੱਗ ਸ਼ੂਜ਼ ਨੇ ਹਨਾ, ਕਿਸੇ ਦਾ ਰੇਟ 3000 ਹੈ, ਕੋਈ 4400 ਦੇ ਨੇ, ਕੋਈ 4000 ਦੇ ਨੇ। ਤੇ ਆਪਾਂ ਆਹ ਵਾਲੇ ਦੇਖੇ ਨੇ, ਆਹ ਸ਼ੂਜ਼ ਦੇਖੇ ਨੇ। ਬਾਈ ਕਹਿੰਦਾ ਵੀ ਆਹ ਵਧੀਆ ਰਹਿੰਦੇ ਨੇ ਪਹਾੜਾਂ ਦੇ ਵਿੱਚ, ਨਾਲੇ ਤਾਂ ਵਾਟਰਪ੍ਰੂਫ ਨੇ, ਨਾਲੇ ਉਤਰਨ ਵੇਲੇ ਚੜ੍ਹਨ ਵੇਲੇ ਸੌਖਾ ਹੁੰਦਾ।
बट वही है ना मैम, अभी साइजेस वही
ਹੋਊ ਬਾਈ ਇਹਦੇ 'ਚ 11 ਨੰਬਰ?
फर्स्ट पे होगा सर, फर्स्ट पे उतार लीजिए एक बार अगर।
ਆਹ ਵਾਲਾ।
हाँ जी सर।
ਲਓ ਬਈ ਦੇਖਿਓ, 11 ਹੀ ਆ। ਤੇ ਬੂਟੇ ਸੈੱਟ ਕਰਨ ਵਾਲੇ ਹੋਣਗੇ ਇਹਨਾਂ ਦੇ। ਨਹੀਂ ਨਹੀਂ ਜੀ, ਉਹ ਤੋਂ ਵੱਡਾ ਵਾ ਫਿਰ ਨੰਬਰ 11 ਹੀ ਹੈ।
ਇਹ 11 ਨੰਬਰ।
ਹਾਂ, ਆਹ 12 ਪਏ ਨੇ।
12 ਪਾ ਕੇ ਦੇਖ ਲਾ ਜੇ।
ਇਹਦੇ ਤੇ ਲੱਗਿਆ ਹੋਇਆ ਟੈਗ ਕਿੰਨੇ ਨੰਬਰ ਆ? 11 ਇਹ। 12 ਪਾ ਕੇ ਦੇਖੀਏ,
12 ਪਾ ਜੇ ਲੋਟ ਨਹੀਂ ਆਉਂਦਾ।
12 ਦੇਖ ਲੈਣੇ ਆ।
ਜੇ ਜ਼ਿਆਦੇ ਉਹ ਖੁੱਲਾ ਜਿਹਾ ਹੋਇਆ।
ਲਓ ਜੀ, ਆਪਾਂ ਸ਼ੂਜ਼ ਲੈ ਲਏ ਤੇ ਆਹ ਵਾਲੇ ਲਏ ਨੇ, ਤੇ ਵਾਟਰਪ੍ਰੂਫ ਵੀ ਹੈਗੇ ਨੇ ਤੇ ਟਰੈਕਿੰਗ ਵਾਸਤੇ ਵੀ ਵਧੀਆ ਨੇ, ਪਹਾੜਾਂ ਵਾਸਤੇ ਵਧੀਆ ਰਹਿੰਦੇ ਨੇ। ਬਾਕੀ ਸੁੱਖ ਆਇਆ ਸੀ ਆਪਣੇ ਨਾਲ, ਫਿਲਹਾਲ ਤਾਂ ਟੋਕਰੀ ਨਾਲ ਖੇਡ ਰਿਹਾ ਹੈ। ਤੇ ਅੱਜ ਡਿਕੈਥਲਨ ਦੇਖਦੇ ਹਾਂ ਸਟੋਰ ਤੇ ਚੱਲਦੇ ਹਾਂ ਆਪਾਂ।
ਉਹ ਲੈਣਾ ਸਵੀਮਿੰਗ ਵਾਲਾ ਤਾਂ ਰੇਨਕੋਟ ਲੈ ਲਾ ਫੇਰ।
ਤੇ ਆਪਾਂ ਹੁਣ ਲੈਣਾ ਰੇਨਕੋਟ, ਤੇ ਸੁੱਖ ਆਇਆ ਨਾਲ ਤੇ ਨਾਲ ਪਾਪਾ ਵੀ ਆਏ ਨੇ ਮੇਰੇ, ਬਾਕੀ ਦੋਨਾਂ ਨੂੰ ਨਾਲ ਲਿਆਇਆ ਸੀਗਾ ਮੈਂ। ਤੇ ਇੱਥੇ ਆ ਰੇਨਕੋਟ ਵਗੈਰਾ ਨੇ, ਬਾਕੀ ਹੋਰ ਕਾਫੀ ਸਾਰਾ ਸਮਾਨ ਆ ਡਿਕੈਥਲਨ ਦਾ। ਇਹ ਸਾਰਾ ਪਹਾੜਾਂ ਦੇ ਵਿੱਚ ਪਾਉਣ ਵਾਲੀ ਹੁੰਦਾ, ਮੈਨਸ 'ਚ ਜਿਹੜੇ ਕੋਟ ਪੈਂਦੇ ਨੇ ਹਨਾ ਪੂਰੀ ਠੰਡ ਦੇ ਵਿੱਚ, ਉਹ ਹੁੰਦੇ ਨੇ। ਤੇ ਇੱਥੋਂ ਰੇਨਕੋਟ ਆਪਾਂ ਦੇਖਣਾ। ਆਹ ਹੋਊ ਮੈਂ ਕਹਿੰਦਾ ਰੇਨਕੋਟ ਹੈ ਜੀ, ਆਹ ਨਹੀਂ ਹੈਗਾ।
ਆਹ ਦੇ ਮੀਂਹ ਆਹ ਦੇ ਲਾਉਂਕਦੇ ਯਾਰ।
ਹਾਂ, ਆਹ ਦੇ, ਆਹ ਬੈਗ ਹੈ ਇਹਦਾ। ਕੱਢੀਏ, ਕੱਢੀ ਵਿੱਚੋਂ।
ਆਹੀ ਚੀਜ਼ ਹੋਊ।
ਪੱਕਾ। ਆਹ ਉਹਦੇ ਉੱਪਰ ਡਿਸਪਲੇ ਕੀਤੇ ਹੋਏ ਨੇ, ਜਿਹੜੀ ਵੀ ਚੀਜ਼ ਇੱਥੇ ਪੈਕ ਹੋਈ ਪਈ ਆ ਨਾ, ਇਹ ਉੱਪਰ ਡਿਸਪਲੇ ਕਰ ਦਿੰਦੇ ਨੇ।
ਆਹ ਇੱਧਰ ਲਾ ਤੂੰ।
ਇਹਦਾ ਕੀ ਫਰਕ ਆ? ਇਹ 1200 ਦਾ, ਆਹ 700 ਦਾ। ਇਹ ਪੁੱਛਦੇ ਹਾਂ ਆਪਾਂ ਇੱਥੇ ਕਿਸੇ ਤੋਂ ਵੀ ਕੀ ਫਰਕ ਆ। ਬਾਕੀ ਬਹੁਤ ਸਾਰਾ ਸਮਾਨ ਆ ਸਾਰਾ, ਇਹ ਸਾਰੀਆਂ ਵਾਟਰਪ੍ਰੂਫ ਹੁੰਦੀਆਂ ਨੇ, ਜਿਵੇਂ ਆਹ ਜੈਕਟਾਂ ਤੁਸੀਂ ਦੇਖ ਰਹੇ ਹੋ ਹਨਾ।
ਥੋੜਾ ਜਿਹਾ ਨਰਮ ਜਿਹਾ।
ਕਿਵੇਂ?
ਇਹ ਨਰਮ ਜਿਹਾ ਥੋੜਾ ਜਿਹਾ।
ਉਹ ਹਾਰਡ ਆ ਹੈ। ਠੀਕ ਆ, ਚੱਲ ਦੇਖਦੇ ਆਂਗੇ ਆਪਾਂ, ਇੱਥੋਂ ਪਤਾ ਕਰਦੇ ਹਾਂ, ਪੁੱਛਦੇ ਹਾਂ। ਇੱਥੇ ਬਹੁਤ ਸਾਰੇ ਹੁੰਦੇ ਨੇ, ਮਤਲਬ ਜੇ ਕਿਸੇ ਤੋਂ ਵੀ ਤੁਸੀਂ ਪੁੱਛ ਸਕਦੇ ਹੋ।
ਆਹ ਸੋਟੀ ਆ, ਉਹ ਲੈ ਜਾ ਬੁੱਗੇ ਵਾਲਿਆ, ਉਹ ਬੰਦੇ ਨੇ ਚੱਕੀ ਹੋਈ ਆ।
ਟਰੈਕਿੰਗ ਵਾਲੀ, ਹਾਂ, ਆਹ ਦੇ, ਆਹ ਟਰੈਕਿੰਗ ਵਾਲਾ ਤਿਆਰ ਕਰਿਆ ਹੋਇਆ।
ਉਵੇਂ ਸ਼ੂਜ਼ ਪਾਏ ਹੋਏ ਨੇ ਦੇਖੋ, ਆਹ ਸੋਟੀ ਫੜੀ ਹੋਈ ਹੱਥ 'ਚ।
ਕੱਛਾ ਵੀ ਲੈ ਕੇ ਜਾ ਫਿਰ ਹੁਣ ਜਦ।
<laughs> ਨਹੀਂ ਨਹੀਂ, ਉਹ ਨਹੀਂ ਲੈ ਕੇ ਜਾਣਾ। ਇੱਥੇ ਪੁੱਛਦੇ ਆਪਾਂ ਕਿਸ ਤੋਂ,
ਚੱਲ ਚੱਲ।
ਤੇ ਇੱਥੇ ਡਿਊਟੀ ਹੁੰਦੀ ਆ ਤੇ ਕਿਸੇ ਤੋਂ ਵੀ ਤੁਸੀਂ ਪੁੱਛ ਸਕਦੇ ਹੋ। ਲੱਭਦੇ ਆ ਬਾਈ ਇੱਥੇ ਕਿਸੇ ਨਾ ਕਿਸੇ ਸਾਈਡ ਹੋਊਗਾ, ਪਤਾ ਕਰਦੇ ਆ ਆਪਾਂ ਰੇਨਕੋਟ ਬਾਰੇ।
ਆ ਮਾਈਨਸ 10, ਮਾਈਨਸ 10 ਚ ਪਾਉਣਾ ਇਹ।
ਹੈਂ ਹਾਂ, ਮੈਂ 10 ਚ ਪਾਉਣਾ ਆਹ। ਆਹ ਦੇਖੋ, ਆਹ ਕੋਟ ਮੈਂ 10 ਚ ਪਾਉਣ ਵਾਲਾ, ਇੱਥੇ ਲਿਖਿਆ ਵੀ ਹੋਇਆ ਥੱਲੇ।
3200 ਦਾ।
ਆਹ ਵੀ ਹੋਰ ਵੀ ਹੈਗੇ ਨੇ। ਆਹ ਕਿੰਨੇ ਵਾਲਾ? ਆਹ ਵੀ ਮਾਈਨਸ 10 ਵਾਲੀ ਆ।
ਇਹ ਤੇ ਪ੍ਰਾਈਜ਼ ਨਹੀਂ ਹੈਗਾ, ਸੇਮ ਹੀ ਹੋਊਗਾ ਇਹ।
ਮੈਂ ਥੱਲੇ ਲਿਖਿਆ ਹੋਇਆ ਮਾਈਨਸ 10 ਉਹਦੇ। ਹਾਂ, ਮੈਂ ਬਹੁਤ ਸਾਰੀਆਂ ਜਾਕਟਾਂ ਨੇ ਦੇਖੋ, ਆ 2-2 ਹਜ਼ਾਰ ਦੀਆਂ ਸਾਰੀਆਂ।
ਆ ਵੀ ਕੇਚੂਆ ਦਾ ਹੀ ਹੈ, ਕੇਚੂਆ ਦਾ।
ਕੈਚੂਆ ਦੀ ਸਮਾਨ ਆ, ਜਿਹੜੀ ਆ ਕੰਪਨੀ ਦੇ ਆਪਾਂ ਸ਼ੂਜ਼ ਲਾਏ ਨੇ ਉਹਦਾ ਹੀ ਸਮਾਨ ਆ ਸਾਰਾ ਉਰੇ। ਆਹ ਤਾਂ ਆ ਜਾਊ, ਦੇਖ ਪਾ
ਉਹ ਇਹ ਬੜੇ ਹੀ ਹੁੰਦੇ ਨੇ, ਆ ਜਾਣਾ ਇਹ। ਵਾਹ ਵੀ ਵਾਹ, ਚੜਿਆਈ ਆ ਫੁੱਲ। ਇਹ 'ਚ ਤਾਂ ਦੋਏ ਜਾਣੇ ਵੜ ਜਿਓ ਚਾਹੇ।
ਲੈ ਵੀ ਆਹ ਰੇਨਕੋਟ ਹੈ, ਇਹ ਸਹੀ ਰਹੂ ਨਾ ਥੱਲੇ ਤੱਕ, ਥੱਲੇ ਤੱਕ।
ਹਾਂ, ਤਾਂ ਹੀ ਗਿੱਲਾ ਹੁਣੋਂ ਬਚਾਊ।
ਇਹਦੇ ਬਟਨ ਲੱਗਦੇ ਹੋਣਗੇ ਸਾਈਡ ਤੇ,
ये एक नीचे वाला कलर भी है। हाँ वो
ਪਿੱਛੇ ਬਟਨ ਬਟਨ ਨਹੀਂ ਹੈਗੇ ਇਹਦੇ ਕੋਲ ਬੰਨਣ ਦੇ।
ਹੋਣਗੇ।
हाँ, लोअर एक एक
ਇਹ ਖੁੱਲਾ ਹੀ ਰਹੂ ਇਹ।
ਕਈ ਗਿਆ ਵਾਂ ਇਹ ਕਰਕੇ, ਐਂ ਕਰਕੇ
ਫਰਾਕ ਸੂਟ।
ਕੋਈ ਹੋਰ ਨੰਬਰ ਹੋਵੇ, ਨੰਬਰ ਤਾਂ ਉਹਦੇ ਬੰਦੇ ਦੇ ਹਿਸਾਬ ਨਾਲ ਕੋਈ ਨੰਬਰ ਤਾਂ ਪਊ ਇਹਨੂੰ।
ਹੋਰ ਛੋਟਾ ਬੰਦਾ ਤਾਂ ਵਿੱਚ ਡੁੱਬ ਜੂ ਇਹਦੇ।
ਬਟਨ ਬਟਨ ਨਹੀਂ ਲੱਗਦੇ ਕੋਈ ਪਿੱਛੇ, ਕੋਈ ਤਣੀ ਤੁਣੀ ਤਾਂ ਹੋਊ ਬੰਨਣ ਨੂੰ। ਐਂ ਦੇਖਿਓ ਜੀ,
ਇਹ ਵੀਰੇ ਆਹੀ ਰਹਿੰਦਾ ਹੁੰਦਾ, ਨੀਚੇ ਦੀ ਬੈਗ ਆ ਜਾਂਦਾ ਨਾ ਆਪਣਾ, ਉੱਪਰ ਉਹ ਵਿੱਚ ਜਿਹਾ ਬਣ ਜਾਂਦਾ ਬੰਦਾ।
ਨਹੀਂ ਰਹਿੰਦਾ ਬਾਈ। ਅੱਛਾ ਅੱਛਾ, ਬੈਗ ਵਾਸਤੇ ਵੀ ਆ।
ਹੂੰ।
ਲਓ ਜੀ, ਆ ਆਪਾਂ ਲੈ ਲਿਆ ਆਪਣਾ ਰੇਨਕੋਟ। ਲਓ ਜੀ, ਧਰੋ ਇਹਨੂੰ ਵੀ ਟੋਕਰੀ ਦੇ ਵਿੱਚ। ਚਲੋ ਜੀ, ਹੁਣ ਹਾਂ ਮਾੜਾ ਜਿਹਾ ਐਂ ਵੀ ਚੈੱਕ ਕਰ ਲਈਏ ਵੀ ਵਿੱਚੋਂ ਸਹੀ ਆ, ਕਿਤੇ ਕਈ ਵਾਰ ਫਟਿਆ ਫਟਿਆ ਤਾਂ ਨਹੀਂ ਹੋਊ।
ਦੇਖਦੇ ਨੇ ਰੇਨ ਕੋਟ ਆ ਉਹ ਚ।
ਨਹੀਂ,
ਚੈੱਕ ਕਰੀਏ, ਉਹ ਤਾਂ ਪਾ ਕੇ ਦੇ ਦੇਣਗੇ ਆਪਾਂ ਨੂੰ ਵਿੱਚ।
ਉਹ ਕਾਹਨੂੰ ਫਟਿਆ ਹੋਊ,
ਖੋਲ ਕੇ ਦੇਖਦੇ ਹਾਂ ਹੁਣ, ਚੈੱਕ ਕਰਦੇ ਹਾਂ ਇੱਕ ਵਾਰ ਰੇਨਕੋਟ ਆਪਾਂ। ਕਈ ਵਾਰ ਡਿਫੈਕਟ ਹੁੰਦਾ ਨਾ ਕੋਈ, ਫਿਰ ਉੱਥੇ ਔਖਾ ਹੋ ਜੂ।
ਕੁਛ ਨਹੀਂ ਹੁੰਦਾ, ਬਸ ਇੱਕਣੇ ਇਕੱਠਾ ਕਰ ਲਓ ਇਹਨੂੰ।
ਹਾਂ, ਬਸ ਸਹੀ ਹੋ ਲੱਗਦਾ। ਠੀਕ ਆ,
ਲੋ ਜੀ।
ਲਓ ਜੀ, ਚਲੋ ਠੀਕ ਹੈ ਜੀ, ਓਕੇ ਹੈ ਜੀ।
ਯਾਰ
ਇੱਥੇ ਆਹ ਸਟਿੱਕਾਂ ਨੇਗੀਆਂ, ਇਹ ਜਿਹੜਾ ਸਹਾਰਾ ਲੈ ਕੇ ਪਹਾੜਾਂ ਦੇ ਵਿੱਚ ਚੜ੍ਹਨ ਵਾਲੀਆਂ ਹੁੰਦੀਆਂ ਨੇ। ਇਹ ਦੇਖਦੇ ਹਾਂ ਆਪਾਂ ਕਿੱਥੇ। ਇਹ 500 ਦੀ ਹੈ, ਇਹ ਖੁੱਲ੍ਹ ਜਾਂਦੀ ਹੈ, ਵੱਡੀ ਹੋ ਜਾਂਦੀ ਆ। ਬਾਕੀ ਬਹੁਤ ਸਾਰੀਆਂ ਨੇ ਇੱਥੇ। ਆਹ ਇੱਕ 900 ਵਾਲੀ ਵੀ ਹੈਗੀ ਆ ਹਨਾ, 2500 ਵਾਲੀ ਵੀ ਹੈਗੀ ਆ, ਯਾਨੀ ਕਿ ਇਹ 500 ਤੋਂ ਸਟਾਰਟ ਆ। ਬਾਕੀ ਇਸੇ ਤਰ੍ਹਾਂ ਇੱਥੇ ਹੋਰ ਸਮਾਨ ਵੀ ਆਈ ਆ, ਜਿਵੇਂ ਆਹ ਸ਼ੂਜ਼ ਦਿਖਾਏ ਸੀ ਆਪਾਂ ਤੁਹਾਨੂੰ ਪਹਿਲਾਂ ਹਨਾ, ਤੇ ਜਿਵੇਂ ਇਹ 2000 ਤੋਂ ਸ਼ੁਰੂ ਹੋ ਜਾਂਦੇ ਨੇ ਤਾਂ ਉੱਪਰ ਤੱਕ ਬਹੁਤ ਰੇਟ ਨੇ। ਜਿਵੇਂ ਆਹ 7000 ਲੱਗਿਆ ਹੋਇਆ ਨਾ, ਲਓ ਜੀ ਐਵੇਂ ਰੇਟ ਨੇ। ਬਾਕੀ ਚੱਲਦੇ ਹਾਂ ਆਪਾਂ ਸਟਿੱਕ ਬਾਰੇ ਥੋੜ੍ਹਾ ਜਿਹਾ ਪਤਾ ਕਰਨਾ ਤੇ ਪਤਾ ਕਰਦੇ ਹਾਂ ਇੱਥੇ ਦੇ ਸਟਾਫ ਤੋਂ। ਲਓ ਜੀ, ਆਹ ਲੈ ਲਈ ਆਪਾਂ ਇੱਕ ਸਟਿੱਕ ਲੈ ਲਈ, ਆਹ ਰੇਨਕੋਟ, ਬਾਕੀ ਥੱਲੇ ਸ਼ੂਜ਼ ਹੋ ਗਏ ਆਪਾਂ ਤੁਹਾਨੂੰ ਦਿਖਾਏ ਹੀ ਆ। ਬਾਕੀ ਇਹਨਾਂ ਦਾ ਬਿੱਲ ਕਰਾਵਾਂਗੇ। ਤੇ ਇੱਧਰ ਕੁਛ ਆਹ ਸਾਈਕਲਿੰਗ ਵਾਲਾ ਸੈਕਸ਼ਨ ਆ ਗਿਆ, ਤੇ ਇੱਥੇ ਆਹ ਸਾਰਾ ਸਾਈਕਲਿੰਗ ਦੇ ਨਾਲ ਰਿਲੇਟਡ ਸਮਾਨ ਆ। ਇੱਥੇ ਘੁੰਮਣ ਫਿਰਨ ਦੇ ਨਾਲ, ਟਰੈਵਲਿੰਗ ਦੇ ਨਾਲ ਰਿਲੇਟਡ ਸਾਰਾ ਸਮਾਨ ਮਿਲ ਜੂ। ਆਹ ਬੋਟਲਸ ਵਗੈਰਾ ਆ ਗਈਆਂ ਜਿਵੇਂ ਹਨਾ, ਆਹ ਦੇਖ ਸਕਦੇ ਹੋ ਤੁਸੀਂ, ਐਵੇਂ ਦਾ ਸਾਰਾ ਸਮਾਨ ਹੈ ਇੱਥੇ। ਆਹ ਲੌਕ ਪਏ ਨੇ ਸਾਈਕਲਾਂ ਦੇ, ਇੱਧਰ ਸਾਈਕਲ ਬਹੁਤ ਸਾਰੇ ਖੜ੍ਹੇ ਨੇ, ਦੇਖ ਸਕਦੇ ਹੋ ਤੁਸੀਂ। ਆਹ ਬਾਈ ਸੈੱਟ ਕਰ ਰਹੇ ਨੇ। ਤੇ ਇੱਥੇ ਆਹ ਸਾਰਾ ਸਾਈਕਲਿੰਗ ਵਾਲੀ ਸੈਕਸ਼ਨ ਆ। ਇੱਥੇ ਹਰੇਕ ਮਤਲਬ ਸਪੋਰਟਸ ਦੇ ਨਾਲ ਰਿਲੇਟਡ ਸਵੀਮਿੰਗ ਵਾਲਾ ਸਮਾਨ, ਸਾਈਕਲਿੰਗ ਵਾਲਾ ਸਮਾਨ ਹਨਾ, ਟਰੈਕਿੰਗ ਵਾਲਾ ਸਮਾਨ, ਪਹਾੜਾਂ 'ਤੇ ਚੜ੍ਹਨ ਵਾਲਾ, ਉਹ ਸਾਰਾ ਸਮਾਨ ਮਿਲ ਜੂਗਾ ਇੱਥੇ। ਆਹ ਗੱਦੀਆਂ ਹੋ ਗਈਆਂ ਸਾਈਕਲਾਂ ਦੀਆਂ। ਲਓ ਆਹ ਸਾਈਕਲ ਇੱਥੇ ਤੁਸੀਂ ਟੈਸਟ ਡਰਾਈਵ ਵੀ ਲੈ ਸਕਦੇ ਹੋ। ਆਹ ਦੇ ਬਹੁਤ ਸਾਰੇ ਸਾਈਕਲ ਇੱਥੇ ਲਾਏ ਹੋਏ ਨੇ, ਦੇਖੋ।
36,000 ਦਾ ਸਾਈਕਲ ਆ ਵੀਰ।
ਕਿੱਥੇ ਆ 36,000 ਵਾਲਾ? ਹਾਂ, ਆਹ ਦੇਖੋ ਤੁਸੀਂ, ਬਹੁਤ ਮਹਿੰਗੇ ਮਹਿੰਗੇ ਸਾਈਕਲ ਨੇ। 36,999 ਦਾ, ਆਹ 24,999 ਦਾ।
36,000 ਦਾ ਸਾਈਕਲ ਆ ਜੀ। 36,000 ਦਾ ਸਾਈਕਲ।
ਆਹ ਰੌਕ ਰਾਈਡਰ ਆਹ 18,000 ਦਾ। ਦੇਖੋ ਐਵੇਂ ਦੇ ਬਹੁਤ ਸਾਰੇ ਸਾਈਕਲ ਨੇ ਇੱਧਰ, ਸਾਈਕਲ ਹੀ ਸਾਈਕਲ ਨੇ ਸਾਰੇ ਖੜ੍ਹੇ ਹੋਏ। ਬਹੁਤ ਵੱਡਾ ਸਟੋਰ ਆ। ਇਸੇ ਤਰ੍ਹਾਂ ਸਾਰਾ ਇੱਥੇ ਟਰੈਵਲਿੰਗ ਵਾਲਾ ਜਿਹੜਾ ਸਮਾਨ ਉਹ ਮਿਲ ਜਾਂਦਾ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਕੁਛ ਹੋਰ ਦੇਖਦੇ ਹਾਂ ਨਾ। ਆਹ ਆ ਗਏ ਜਿਵੇਂ ਇੱਥੇ ਟਾਵਲ, ਆਹ ਵੀ ਸਾਰੇ ਘੁੰਮਣ ਫਿਰਨ ਵਾਲਿਆਂ ਦਾ ਹੀ ਸਮਾਨ ਹੁੰਦਾ। ਜਿਵੇਂ ਆਹ ਟਾਵਲ ਆ ਹਨਾ, ਇਹ ਇਕੱਠਾ ਹੋ ਕੇ ਏਡਾ ਕੁ ਹੋ ਜਾਂਦਾ, ਤੌਲੀਆ, ਇਹ ਛੋਟਾ ਤੌਲੀਆ ਬਣ ਜਾਂਦਾ।
ਆਹ ਤੌਲੀਏ ਲੈ ਲਾ।
ਇਹ ਹੈਗੇ ਨੇ, ਲੈ ਗਏ ਸੀ ਬਾਈ ਆਪਾਂ ਸੁੱਕਾ ਇਹ
ਆਹ ਕਹਿਣਾ
ਕਿਹੜਾ। ਅੱਛਾ, ਤੇ ਐਵੇਂ ਦਾ ਹੈਗਾ ਆਪਣੇ ਕੋਲ, ਆਹ ਲੈ ਗਏ ਸੀ ਆਪਾਂ ਪਹਿਲਾਂ।
ਕੀ ਆ ਹੈ?
ਤੌਲੀਏ ਨੇ ਸਾਰੇ ਇਹ, ਤੌਲੀਏ ਨੇ ਸਾਰੇ, ਇਕੱਠੇ ਹੋ ਕੇ ਛੋਟੇ ਬਣ ਜਾਂਦੇ ਨੇ ਇਹ।
ਅੱਛਾ,
ਆਹ ਦੇਖੋ, ਆਹ ਕਲਰ 'ਚ ਆ ਮੇਰੇ ਕੋਲ ਜਿਹੜਾ ਹੈਗਾ। ਇਹ ਸੁੱਕ ਵੀ ਛੇਤੀ ਜਾਂਦੇ ਨੇ ਤੇ ਛੋਟੇ ਬਣ ਜਾਂਦੇ ਨੇ ਇਹ। ਸਮਾਨ ਜਾਣੀ ਕਿ ਐਂ ਆ ਵੀ ਮੇਨ ਬੈਗ ਦੇ ਵਿੱਚ ਚੱਕਣਾ ਸੌਖਾ ਹੁੰਦਾ। ਇਹ ਜਿਹੜਾ ਸਮਾਨ ਆ ਨਾ ਇੱਥੇ ਸਾਰਾ ਬੈਗ ਦੇ ਵਿੱਚ ਚੱਕਣਾ ਸੌਖਾ ਹੋ ਜਾਂਦਾ।
ਨਹੀਂ, ਬਿੱਲ ਤੋਂ ਦੇ ਨਹੀਂ, ਬਿੱਲ ਮੇਰਾ ਬੈਗ 'ਚ ਰਹਿ ਗਿਆ ਜਿਹੜਾ ਅੰਦਰ ਸਮਾਨ ਲੈ ਕੇ ਉਹਦੇ ਤੋਂ ਦੇ ਆਉਂਦੇ।
ਆ ਲੈ ਫੜ।
ਆਹ ਕੈਪ, ਆਹ ਵੀ ਕੈਪ ਆ, ਮਾਸਕ ਵੀ ਬਣ ਜਾਂਦਾ ਇਹਦਾ ਮੂੰਹ ਤੇ ਪਾਉਣ ਨੂੰ। ਕੈਪ ਮਾਸਕ ਵੀ ਬਣ ਜਾਂਦਾ ਇਹਦਾ।
ਕਿਹੜੀ ਕੈਪ ਹੈ ਇਹ?
ਉਹਦੇ ਆਹ ਦੱਸਿਆ ਹੋਇਆ ਇੱਥੇ, ਸਿਰ ਤੇ ਪਾ ਲੈਂਦੇ ਨੇ ਹਨਾ, ਆਹ ਸਿਰ ਤੇ ਬੰਨ੍ਹ ਲੈਂਦੇ, ਗਲੇ 'ਚ ਪਾ ਲੈਂਦੇ ਨੇ, ਮੂੰਹ ਤੇ ਬੰਨ੍ਹ ਲੈਂਦੇ ਨੇ।
ਵਾਹ ਵੀ ਵਾਹ।
ਆਹ ਬੋਟਲਾਂ ਹੋ ਗਈਆਂ।
ਜਿਵੇਂ ਆਹ ਜੈਕਟਾਂ ਵਗੈਰਾ ਆਉਗੀਆਂ ਸਾਰੀਆਂ ਹਨਾ, ਇਹ ਜੈਕਟਾਂ ਹੁੰਦੀਆਂ ਹੌਲੀਆਂ ਨੇ, ਹੁੰਦੀਆਂ ਪਤਲੀਆਂ ਨੇ। ਜਿਵੇਂ ਆਪਾਂ ਤੁਹਾਨੂੰ ਪਿੱਛੇ ਦਿਖਾਈਆਂ ਸੀ ਮਾਈਨਸ ਟੈਂਪਰੇਚਰ ਵਾਲੀਆਂ, ਉਹਨਾਂ ਦਾ ਜਿਹੜਾ ਵਜਨ ਆ ਉਹ ਹੌਲਾ ਹੁੰਦਾ, ਪਰ ਉਹ ਠੰਡ ਬਹੁਤ ਰੋਕਦੀਆਂ ਨੇ, weight ਬਹੁਤ ਘੱਟ ਹੁੰਦਾ। ਤੇ ਇੱਧਰ ਆ ਨਾਰਮਲ ਸ਼ੂਜ਼ ਆ ਗਏ, ਆ ਜਿਵੇਂ 700 ਦੇ ਆ ਗਏ ਹਨਾ। ਲਓ ਜੀ, ਨਾਰਮਲ ਵੀ ਹੈਗੇ ਨੇ ਇੱਥੇ, ਬਿਲਕੁਲ ਹੌਲੇ ਨੇ, ਲਾਈਟ weight ਨੇ। ਤੇ ਇੱਧਰ ਆ ਕੁਛ ਜਿੰਮ ਦਾ ਸਮਾਨ ਆ ਗਿਆ, ਇਹ ਆਪਾਂ ਜਾ ਕੇ ਦੇਖਦੇ ਹਾਂ। ਅੱਜ ਸਾਰਾ ਟੂਰ ਦਿੰਦੇ ਹਾਂ ਆਪਾਂ ਸਟੋਰ ਦਾ। ਮੈਂ ਕਿਹਾ ਚੱਲ ਨਾਲ ਆਏ ਹੋਏ ਹਾਂ, ਨਾਲੇ ਆਪਾਂ ਆਪਣਾ ਸਮਾਨ ਲੈ ਲਿਆ। ਆ ਜਿੰਮ ਵਾਲਾ ਸਾਰਾ ਸਮਾਨ ਆ ਗਿਆ, ਦੇਖੋ ਡੰਬਲ ਵਗੈਰਾ ਆਹ ਸਾਰੇ ਦੇਖੋ, ਇਹ ਸਾਰਾ ਜਿੰਮ ਦਾ ਸਮਾਨ ਆ ਉਰੇ ਦੇਖ ਸਕਦੇ ਹੋ। ਆਹ ਮਸ਼ੀਨਾਂ ਸਾਰੀਆਂ ਜਿੰਮ ਵਾਲੀਆਂ ਤੁਹਾਨੂੰ ਦਿਖਾਈਆਂ ਨੇ ਹਨਾ। ਯੋਗੇ ਵਾਲਾ ਸਾਰਾ ਸਮਾਨ, ਜਿਵੇਂ ਆ ਜਿੰਮ ਵਾਲੇ ਮੈਟ ਹੋ ਗਏ, ਆਹ ਦੇਖੋ ਆਹ ਮੈਟ ਪਏ ਨੇ ਇੱਥੇ, ਜਿੰਮ ਵੇਲੇ ਜਿਹੜੇ ਯੂਜ਼ ਹੁੰਦੇ ਨੇ ਨਾ ਉਹ ਮੈਟ ਨੇਗੇ। ਇਸੇ ਤਰ੍ਹਾਂ ਇੱਥੇ ਸਾਰੇ ਸੈਕਸ਼ਨ ਨੇ, ਜਿਵੇਂ ਆਹ ਜਿੰਮ ਵਾਲਾ ਸੈਕਸ਼ਨ ਆ ਗਿਆ ਹਨਾ, ਤੇ ਪਿੱਛੇ ਪਹਾੜਾਂ ਵਾਲਾ ਸੈਕਸ਼ਨ ਆਇਆ ਸੀਗਾ। ਹਰੇਕ ਤਰੀਕੇ ਦਾ ਸੈਕਸ਼ਨ ਹੈ ਇੱਥੇ। ਤੇ ਆਹ ਵੀ ਕੁਛ ਟਰੈਕ ਸੂਟ ਆ ਗਏ ਹਨਾ, ਜੈਕਟਾਂ ਆ ਗਈਆਂ। ਲਓ ਜੀ, ਆਹ ਟੀ ਸ਼ਰਟਾਂ ਹੋ ਗਈਆਂ ਸਾਰੀਆਂ, ਗਲਵਜ਼ ਹੋ ਗਏ। ਬਹੁਤ ਵੱਡਾ ਸਟੋਰ ਆ ਇਹ, ਤੇ ਜਦੋਂ ਚੰਡੀਗੜ੍ਹ ਤੋਂ ਜੀਰਕਪੁਰ ਨੂੰ ਜਾਂਦੇ ਆ ਉੱਧਰਲੀ ਸਾਈਡ ਪੈਂਦਾ ਇਹ ਡੀਕੈਥਲੋਨ। ਡੀਕੈਥਲੋਨ ਦਾ ਪਟਿਆਲੇ 'ਚ ਵੀ ਖੁੱਲ੍ਹ ਗਿਆ ਹੁਣ ਤਾਂ ਇਹ ਸਟੋਰ, ਪਹਿਲਾਂ ਇੱਥੇ ਸੀਗਾ ਜਾਂ ਲੁਧਿਆਣੇ ਸੀ, ਹੁਣ ਪਟਿਆਲੇ ਨਵਾਂ ਖੁੱਲ੍ਹਿਆ। ਆ ਕੀ ਆ ਹੋਰ ਆ ਗੇਮਸ ਵਗੈਰਾ ਆ ਗਈਆਂ ਸਾਰੀਆਂ ਹਨਾ, ਨਿਸ਼ਾਨੇ ਵਾਲਾ ਸਾਰਾ, ਹਰੇਕ ਮਤਲਬ ਹਰੇਕ ਸਪੋਰਟਸ ਦੇ ਨਾਲ ਰਿਲੇਟਡ ਆ ਜਿਹੜਾ ਸਮਾਨ ਉਰੇ ਮਿਲਦਾ। ਹਾਂਜੀ,
ਟੀ ਸ਼ਰਟ ਕਿੱਥੇ ਆ?
ਟੀ ਸ਼ਰਟ ਉਧਰ ਪਿੱਛੇ ਸੀ, ਦੇਖਣੀਆਂ ਨੇ, ਆ ਜਾ।
ਦੇਖ ਆਉਂਦੇ ਆ।
ਸੁੱਖ ਕਹਿੰਦਾ ਟੀ ਸ਼ਰਟਾਂ ਦੇਖਣੀਆਂ ਨੇ ਭਾਈ, ਟੀ ਸ਼ਰਟਾਂ ਦਿਖਾਉਂਦੇ ਆ ਸੁੱਖ ਨੂੰ ਅੱਜ, ਦਵਾ ਕੇ ਲੈ ਕੇ ਜਾਵਾਂਗੇ ਡਿਕੈਥਲਨ ਚੋਂ। ਕੁਛ ਤਾਂ ਲੈ ਤੂੰ, ਮੈਂ ਇੰਨੀਆਂ ਚੀਜ਼ਾਂ ਲੈ ਲਈਆਂ।
ਉਹ ਮੈਂ ਗਰੀਬ ਬੰਦਾ।
ਮੈਨੂੰ ਤਾਂ ਕਹਿੰਦੇ, ਮੈਂ 3000 ਵਾਲੇ ਬੂਟ ਲੈਂਦਾ ਸੀ, ਕਹਿੰਦੇ ਨਹੀਂ ਤੂੰ 5 ਵਾਲੀ ਲੈ ਲੈ ਹੁਣ ਵਾਰ ਵਾਰ ਨਾ।
ਉਹ ਤੇਰੇ ਤਾਂ ਬਣਦੇ ਨੇ ਵੀਰੇ।
ਬਣਦੇ ਬਣਦੇ ਕੁਛ ਨਹੀਂ ਬਾਈ, ਬਣਦਾ ਕੀ ਆ। ਆ ਗਈਆਂ ਟੀ ਸ਼ਰਟਾਂ ਦੇਖ, ਇੱਥੇ ਕਿ ਵੀ ਹੈਗੀਆਂ ਨੇ ਕੁਛ ਕੁ, ਗਾਹਾਂ ਵੀ ਹੈਗੀਆਂ ਨੇ।
ਕਾਲਰ ਵਾਲੀ ਨਹੀਂ ਹੈਗੀ।
ਕਾਲਰ ਵਾਲੀ ਤਾਂ ਸ਼ਾਇਦ ਇਹ ਹੋਊ, ਨਹੀਂ ਆਹ ਦੂਸਰੀਆਂ ਨੇ।
ਕੱਪੜਾ ਉਹ ਚਾਹੀਦਾ ਜੀ।
ਆਹ ਦੇਖ, ਆਹ ਨਹੀਂ, ਆਹ ਦੇਖ ਕੇ ਗਿਆ ਸੀ ਮੈਂ ਤਾਂ ਹੁਣੇ। ਆਹ ਹਲਕੀ ਆ ਜਮੀ, ਲੈ ਇਹ 'ਚ ਕੀ ਗਰਮੀ ਆਊ।
ਇਹ ਕੱਪੜਾ ਦੂਆ, ਉਹ ਨਹੀਂ ਖੁਰਦਲਾ ਜਿਹਾ, ਕਾਟਨ ਦਾ ਨਹੀਂ ਹੈਗਾ।
ਹੋਰ ਕਿਹੋ ਜਿਹਾ ਚਾਹੀਦਾ? ਕਾਟਨ ਦਾ ਚਾਹੀਦਾ ਨਾ, ਇਹ ਸਪੋਰਟਸ ਵਾਲਾ ਕੱਪੜਾ ਆ ਗਿਆ ਨਾ, ਇੱਥੇ ਤਾਂ ਸਾਰਾ ਸਪੋਰਟਸ ਵਾਲਾ ਹੀ ਮਿਲੂ। ਆਹ ਕਿਵੇਂ ਆ?
ਹੈਗਾ ਤਾਂ ਇਹ ਵੀ ਦੂਆ ਹੀ ਆ, ਕਾਟਨ ਨਹੀਂ ਹੁੰਦੀ ਯਾਰ ਨਰਮ ਜੀ।
ਸਮਝ ਗਿਆ ਮੈਂ, ਜਿਵੇਂ ਆਪਾਂ ਹੁਣ ਪਾਈਆਂ ਹੋਈਆਂ ਨੇ ਆਹ ਟੀ-ਸ਼ਰਟਾਂ। ਆਹ ਸਾਰਾ ਜਿੰਮ ਵਾਲਾ ਆ ਗਿਆ ਸੈਕਸ਼ਨ। ਆ ਇੱਧਰ ਵੀ ਹੋ ਸਕਦੇ ਆ, ਪਈਆਂ ਨੇ ਟੀ-ਸ਼ਰਟਾਂ ਬਾਈ।
ਹੂੰ।
ਇੱਥੇ ਕਾਲਰ ਵਾਲੀਆਂ ਦਾ ਸ਼ਾਇਦ ਹੀ ਮਿਲਣਾ, ਦੂਸਰੀਆਂ ਮਿਲਣਗੀਆਂ ਗੋਲ ਗੋਲ ਗਲੇ ਵਾਲੀਆਂ।
ਇਹੋ ਜਿਹਾ ਕੱਪੜਾ ਚਾਹੀਦਾ।
ਕਾਲਰ ਵਾਲੀ ਟੀ-ਸ਼ਰਟ ਤਾਂ ਸ਼ਾਇਦ ਹੀ ਹੋਊ ਉਰੇ, ਮਿਲਣੀ ਨਹੀਂ ਹੈਗੀ।
ਕਾਲਰ ਵਾਲੀ ਨਹੀਂ ਹੋਣੀ। ਅੰਗਰੇਜ਼ਾਂ ਵਾਲੇ ਕੱਪੜੇ ਨੇ ਇਹਦੇ।
ਉਹ ਤਾਂ ਅੰਗਰੇਜ਼ਾਂ ਸਟੋਰ ਹੀ ਅੰਗਰੇਜ਼ਾਂ ਦਾ ਇਹ, ਬਾਹਰਲਿਆਂ ਦਾ ਸਟੋਰ ਹੈ ਇਹ। ਅੰਗਰੇਜ਼ਾਂ ਵਾਲੇ ਕੱਪੜੇ ਹੋਣਗੇ ਕਿਉਂਕਿ ਉਹ ਘੁੰਮਣ ਫਿਰਨਾ ਮਤਲਬ ਜ਼ਿਆਦਾ ਟਰੈਵਲਿੰਗ ਜ਼ਿਆਦਾ ਕਰਦੇ ਨੇ ਉਹ, ਤਾਂ ਕਰਕੇ।
ਇਹ ਤੇ
ਚੱਲੀਏ ਹੁਣ ਇੱਧਰੋਂ ਦੂਸਰੀ ਸਾਈਡ, ਲੱਭੀ ਨਹੀਂ ਕਾਲਰ ਵਾਲੀ ਟੀ-ਸ਼ਰਟ ਤਾਂ ਸ਼ਾਇਦ ਹੀ ਹੋਵੇ ਬਾਈ ਉਰੇ, ਕਾਲਰ ਵਾਲੀ ਟੀ-ਸ਼ਰਟ ਨਹੀਂ ਹੋਣੀ। ਤੇ ਇੱਧਰ ਵੀ ਕੁਛ ਆ ਸ਼ੂਜ਼ ਵਾਲਾ ਸੈਕਸ਼ਨ ਆ ਗਿਆ ਹਨਾ, ਆਹ ਕਿਡਜ਼ ਵਾਲਾ ਆ ਗਿਆ, ਛੋਟੇ ਬੱਚਿਆਂ ਵਾਲਾ ਆ ਗਿਆ। ਆਹ ਦੇ, ਆਹ ਦੇ ਛੋਟੇ ਬੱਚਿਆਂ ਵਾਲੇ।
ਕੀ ਸਿਸਟਮ ਹੈ ਇਹਦਾ? ਹਲੇ ਤਾਂ ਜ਼ਿਆਦਾ ਹੀ ਛੋਟਾ ਜਵਾਕ।
ਹਾਂ, ਨਹੀਂ ਤਾਂ ਕੁਲਸ਼ਾਨ ਨੂੰ ਲੈ ਜਾਂਦੇ। ਆਹ ਬਾਲ ਇਹੀ 99 ਦੀ ਹੈ। ਆਹ ਸਾਰੇ ਸ਼ੂਜ਼ ਆ ਛੋਟੇ ਬੱਚਿਆਂ ਵਾਲੀ ਆ ਸਾਰਾ ਸੈਕਸ਼ਨ ਇਹ। ਉਹ ਤਾਂ ਵਧੀਆ ਸੀ ਬਾਲ ਹਨਾ, ਬਾਲ ਤਾਂ ਸੌਫਟ ਜੀ ਸੀ ਉਹ। ਤੇ ਇੱਥੋਂ ਹੁਣ ਚੱਲਦੇ ਹਾਂ ਆਪਾਂ ਦੂਸਰੇ ਵਾਲੇ ਪਾਸੇ ਨੂੰ, ਉੱਧਰ ਚੱਲੀ ਆ ਜਾ ਸੁੱਖ।
ਇੱਧਰ ਚੱਲੀਏ।
ਹੋਰ ਦੇਖਦੇ ਹਾਂ ਇੱਧਰੋਂ ਅੱਗਿਓਂ ਸਲੀਪਿੰਗ ਬੈਗ ਦੇਖਦੇ ਹਾਂ ਜਾ। ਆਹ ਸਲੀਪਿੰਗ ਬੈਗ ਆ ਗਏ। ਇਹ ਨਾ ਪਹਾੜਾਂ ਦੇ ਵਿੱਚ ਜਦੋਂ ਪੂਰੀ ਠੰਡ ਹੁੰਦੀ ਆ ਉਦੋਂ ਕੰਮ ਆਉਂਦੇ ਨੇ, ਥੱਲੇ ਵਿਛਾ ਕੇ ਉੱਪਰ ਇੱਕ ਤਰ੍ਹਾਂ ਦੀ ਰਜਾਈ ਹੁੰਦੀ ਆ ਇਹ, ਐਂ ਸਮਝ ਲਓ 10 ਡਿਗਰੀ ਤੱਕ ਆ ਇਹ। 10 ਡਿਗਰੀ ਤਾਪਮਾਨ ਦੇ ਵਿੱਚ ਇਹਦੇ ਵਿੱਚ ਪੈ ਸਕਦੇ ਆ।
ਇਹਦਾ ਹਿਸਾਬ ਦਾ ਹੀ ਆ ਰੇਟ ਵੀ ਇਹਦਾ 1199।
ਕਿੰਨਾ ਰੇਟ? ਨਹੀਂ, ਰੇਟ ਹੋਰ ਹੋਊ ਇਹਦਾ। ਆਹ ਦੇ ਲੱਗਿਆ ਹੋਇਆ ਰੇਟ 2000 ਦਾ।
ਫੇਰ ਵੀ ਠੀਕ ਆ।
ਹਾਂ, ਆਹ 10 ਡਿਗਰੀ ਦੇ ਵਿੱਚ ਵਰਤਿਆ ਜਾਂਦਾ ਹਨਾ, ਸਲੀਪਿੰਗ ਬੈਗ ਕਹਿੰਦੇ ਨੇ ਇਹਨਾਂ ਨੂੰ। ਆਹ ਦੇ ਆਹ ਖੋਲ੍ਹ ਕੇ ਵੀ ਲਾਏ ਹੋਏ ਨੇ, ਇਸ ਤਰ੍ਹਾਂ ਦੇ ਹੋ ਜਾਂਦੇ ਨੇ ਇਹ। ਇਹਦੇ 'ਚ ਜਿੱਪ ਹੁੰਦੀ ਆ, ਵਿੱਚ ਇਹਦੇ 'ਚ ਪਿਆ ਜਾਂਦਾ। ਆਹ ਚੇਅਰਾਂ ਆ ਗਈਆਂ, ਸਾਰਾ ਕੈਂਪਿੰਗ ਦਾ ਸਮਾਨ ਆ ਗਿਆ, ਇਹ ਵੀ ਇੱਥੋਂ ਮਿਲਦਾ। ਆਹ ਟੈਂਟ ਆ ਗਏ, ਆਹ ਟੈਂਟ ਦੇਖ ਸੁੱਖ, ਟੈਂਟ ਦੇਖੀ। ਆਹ ਟੈਂਟ ਆ ਗਿਆ, ਸਾਰਾ ਕੈਂਪਿੰਗ ਦਾ ਸਮਾਨ ਆ ਜਿਹੜਾ ਕੈਂਪਿੰਗ ਦੇ ਨਾਲ ਰਿਲੇਟਡ ਮਿਲਦਾ। ਕੀ ਲੈਣਾ?
ਟੋਪੀ ਲੈਣੀ ਆ ਆਪਾਂ ਇੱਕ,
ਕੈਪ ਲੈ ਕੇ ਜਾਣੀ ਆ? ਬਹੁਤ ਸਾਰੀਆਂ ਕੈਪ ਨੇ ਇੱਥੇ।
ਜਿਹੜੀ ਖਾਸੀ ਖੁੱਲੀ ਜਿਹੀ ਹੋਵੇ।
ਦੂਈ ਲੈ ਜਿਹੜੀ ਗੋਲ ਜਿਹੀ ਹੁੰਦੀ ਆ, ਹੈਟ, ਹੈਟ ਕਹਿੰਦੇ ਹੁੰਦੇ ਨੇ, ਉਹਦੇ ਪਈ ਉੱਪਰਲੇ ਪਾਸੇ, ਉਹਦੇ ਉੱਪਰ ਪਈ।
ਉਹ ਕੀ ਕਰਨੀ ਆ? ਉਹ ਕੀ ਕਰਨੀ ਆ?
ਓਏ ਉਹੀ ਸੋਹਣੀ ਲੱਗੂ ਤੇਰੇ, ਜਾਂ ਮੋਟਰ ਤੇ ਨੱਕਾ ਮੋੜਨ ਜਾਇਆ ਕਰੇਗਾ।
ਲੈ,
ਓਏ ਬਹੁਤ ਸੋਹਣੀ ਲੱਗੂ।
ਖੁੱਲੀ ਦੱਸ ਤੂੰ ਕਿਹੜੀ ਆ ਮੈਂ।
ਆਹ ਦੇ ਆਹੀ ਵਧੀਆ, ਆਹ ਦੇ ਇਹਦੀ ਟੇਪ ਲੱਗ ਜਾ ਕਰੂ।
ਖੁੱਲੀ ਐ,
ਆਹ ਦੇ ਆਹ ਸਾਈਜ਼ ਸੈੱਟ ਵੀ ਹੋ ਜਾਂਦਾ ਇਹਦਾ।
ਖੁੱਲੀ ਐ ਇਹ।
400 ਦੀ ਹੈ ਇਹ।
ਸਾਈਜ਼ ਦੇਖ ਤੂੰ।
ਐਡਜਸਟ ਹੋ ਜਾਂਦੀ ਹੈ ਤਾਂ, ਸਾਈਜ਼ ਐਡਜਸਟ ਹੋ ਜਾਂਦਾ ਇਹਦਾ।
ਉਹ ਦੇਖਣ ਨੂੰ ਇਹ ਆ ਨਾ, ਉਹ ਹੋਵੇ ਬਸ।
ਨਹੀਂ ਨਹੀਂ, ਸਮਾਨ ਤਾਂ ਵਧੀਆ ਹੋਊ। ਆਹ ਵੱਡੀ ਲੱਗਦੀ ਆ ਮੈਨੂੰ। ਇਹ ਨਹੀਂ ਸਾਈਜ਼ ਐਡਜਸਟ ਹੁੰਦਾ ਹੁੰਦਾ ਵੀ ਪਲਾਸਟਿਕ ਚੁਭਿਆ ਕਰੂਗੀ ਇਹ। ਆਹ ਟੈਂਟ ਆ ਗਏ, ਸਾਰਾ ਇੱਥੇ ਕੈਂਪਿੰਗ ਵਾਲਾ ਸਮਾਨ ਆ। ਇਹ 2-3 ਬੰਦੇ ਵਾਲਾ ਹੋਊ ਟੈਂਟ ਇਹ। ਆ ਵੀ ਆ ਜਿਵੇਂ ਆਹ ਟੇਬਲ ਆ ਗਿਆ ਨਾ, ਚੇਅਰ ਆ ਗਈ। ਇਹ ਪਹਾੜਾਂ ਦੇ ਵਿੱਚ ਜਿਹੜੇ ਕੈਂਪਿੰਗ ਕਰਦੇ ਨੇ, ਇਹ ਨਾਲ ਇਕੱਠਾ ਹੋ ਜਾਂਦੀ ਹੈ ਨਾ ਇਹ।
ਇਹ ਵੀ ਨਾਲ ਫ੍ਰੀ ਆ।
ਇਹ ਸਾਰਾ ਕੈਂਪਿੰਗ ਵਾਲਾ ਸਮਾਨ ਆ ਗਿਆ, ਲਓ ਜੀ।
ਵਾਹ ਬਈ ਵਾਹ।
ਤੇ ਇੱਧਰ ਵੀ ਆ ਕੁਛ ਟੈਂਟ ਹੋਰ ਨੇ, ਆ ਦੇਖੋ। ਇਹ ਸਾਰੇ ਵਾਟਰਪ੍ਰੂਫ ਹੁੰਦੇ ਨੇ ਟੈਂਟ, ਮੀਂਹ ਕਣੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਆਹ ਦੇਖੋ ਚੇਅਰਾਂ ਪਈਆਂ, ਆਹ ਵੀ ਚੇਅਰ ਪਈ। ਇਹ ਸਾਰਾ ਕੈਂਪਿੰਗ ਵਾਲਾ ਸਮਾਨ ਆ। ਇਸੇ ਤਰ੍ਹਾਂ ਇਸ ਸਟੋਰ ਦੇ ਵਿੱਚ ਬਹੁਤ ਸਾਰਾ ਸਮਾਨ ਆ ਅਲੱਗ-ਅਲੱਗ ਤਰੀਕੇ ਦਾ, ਹਰੇਕ ਕਿਸਮ ਦਾ ਸਮਾਨ ਮਿਲ ਜੂ ਇੱਥੇ। ਸਾਈਕਲਿੰਗ ਦਾ, ਟਰੈਕਿੰਗ ਵਾਸਤੇ, ਪਹਾੜਾਂ 'ਚ ਜਾਣ ਵਾਲਾ ਹਨਾ। ਵਾਟਰਪ੍ਰੂਫ ਚੀਜ਼ਾਂ ਬਹੁਤ ਨੇ, ਵਾਟਰਪ੍ਰੂਫ ਬੈਗ ਵੀ ਬਹੁਤ ਨੇ। ਆ ਚੱਲੀਏ।
ਇਹ ਤਾਂ ਆਰਾਮਦਾਇਕ ਹੀ ਬਹੁਤ ਆ।
ਆਰਾਮਦਾਇਕ ਤਾਂ ਹੋਊ, ਮਹਿੰਗੀ ਬਹੁਤ ਹੋਊ ਇਹ, 6-7 ਹਜ਼ਾਰ ਦੀ ਹੋਊ।
ਉਹ ਕੇਚੂਆ ਦੀ ਉਹ ਹੈ ਵੀ।
ਕੈਚੂਆ ਦੀ ਆ, ਸਾਰਾ ਸਮਾਨ ਕੈਚੂਆ ਦਾ ਆਹ ਕੰਪਨੀ ਦੀ ਨੇ ਸਾਰਾ ਕੁਝ ਉਰੇ।
ਇਹ ਮੇਜ਼ ਆ।
ਟੇਬਲ ਆ ਇਹ,
ਇਹ ਤਾਂ ਵਿੱਚ ਚਾਹ ਡੁੱਲ ਜੂ ਇਹਦੇ।
ਆਏਂ ਨਹੀਂ ਡੋਲਦੀ ਹੈਗੀ। ਆ ਇਧਰ ਬੈਗ ਆ ਗਏ, ਬੈਗ ਆ ਗਏ, ਇਹ ਵੀ ਸਾਰੇ ਵਾਟਰਪ੍ਰੂਫ ਹੁੰਦੇ ਨੇ ਇੱਥੇ।
ਟੇਬਲ ਕਿਹੋ ਜਿਹਾ ਜੀ?
ਇਹ ਘੁੰਮਣ ਫਿਰਨ ਵਾਲੀ ਜ਼ਿਆਦਾ ਇੱਥੋਂ ਸਮਾਨ ਲੈ ਕੇ ਜਾਂਦੇ ਨੇ, ਕਿਉਂਕਿ ਫਿਰ ਉੱਥੇ ਮੀਂਹ ਕਣੀ ਦਾ ਪ੍ਰੋਬਲਮ ਹੁੰਦੀ ਹੈ ਨਾ, ਉਹਦੇ ਕਰਕੇ। ਮੈਂ ਵੀ ਲੈ ਕੇ ਗਿਆ ਸੀ ਆਹ ਐਵੇਂ ਦਾ ਬੈਗ, ਇਹ 200 ਦਾ। ਜਦੋਂ ਆਪਾਂ ਬਲੌਗ ਬਣਾਉਣ ਜਾਂਦੇ ਹਾਂ ਤਾਂ ਥੋੜ੍ਹਾ ਹੀ ਸਮਾਨ ਚੱਕਣਾ ਹੁੰਦਾ, ਇੱਕ ਪਾਣੀ ਦੀ ਬੋਤਲ ਤੇ ਇਹਦੇ 'ਚ ਪਾ ਕੇ ਲੈ ਜਾਂਦੇ ਹੁੰਦੇ ਆ। ਬਹੁਤ ਸਾਰੇ ਬੈਗ ਨੇ ਇੱਥੇ, ਬੈਗ ਹੀ ਬੈਗ। ਲਓ ਵੀ ਇੱਥੇ ਕ੍ਰਿਕਟ ਦਾ ਵੀ ਸਮਾਨ ਆ। ਆਹ ਦੇਖੋ ਜਿਵੇਂ ਬੈਟ ਪਏ ਨੇ, ਆਹ ਦੇਖ ਰਿਹਾ ਸੁੱਖ। ਇਹ ਛੋਟੇ ਬੱਚਿਆਂ ਵਾਲਾ ਆ ਗਿਆ, ਛੋਟਿਆਂ ਵਾਲਾ ਇਹ ਉੱਪਰ ਨਹੀਂ ਪਏ ਵੱਡਿਆਂ ਵਾਲੇ, ਉਹ ਵੀ ਛੋਟੇ ਵਾਲੇ ਹੀ ਆ।
ਛੋਟੇ ਬੱਚਿਆਂ ਵਾਲਾ ਇਹ।
ਛੋਟੇ ਬੱਚਿਆਂ ਵਾਲਾ ਬੈਟ ਆ ਇਹ।
ਇਹ ਤਾਂ ਥੱਲੇ ਵੀ ਨਹੀਂ ਉਹ ਹੁੰਦਾ।
ਕ੍ਰਿਕਟ ਵਾਲਾ ਕੁਛ ਬੋਲਾਂ ਵੀ ਹੈਗੀਆਂ ਨੇ ਇੱਥੇ, ਬੋਲਾਂ ਪਈਆਂ ਨੇ ਛੋਟੇ ਬੱਚਿਆਂ ਵਾਲੀ ਆ।
ਛੋਟੇ ਨੇ ਯਾਰ ਇਹ।
ਉਹ ਵੀ ਬੋਲਾਂ ਵੀ ਛੋਟੇ ਬੱਚਿਆਂ ਵਾਲੀਆਂ ਨੇ, ਇਹ ਸੌਫਟ ਬੋਲਾਂ ਨੇ।
ਬੜੇ ਕਿੱਥੇ ਨੇ?
ਬੜਿਆਂ ਦਾ ਪਤਾ ਨਹੀਂ ਹੁਣ ਕਿੱਥੇ ਹੋਣਗੇ। ਲਓ ਵੀ ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਆ। ਆਹ ਦੀ ਬੈਟ, ਹਾਂ ਆ ਗਿਆ ਵੱਡਿਆਂ ਵਾਲਾ,
ਨਾ,
ਇਹ ਵੀ ਛੋਟਾ ਹੀ ਆ।
ਇਹ ਵੀ ਛੋਟਿਆਂ ਵਾਲਾ ਹੀ ਆ।
ਲਓ ਜੀ, ਸਾਰਾ ਅੱਜ ਡਿਕੈਥਲਨ ਸਟੋਰ ਦਿਖਾਇਆ ਆਪਾਂ ਤੁਹਾਨੂੰ, ਐਵੇਂ ਦਾ ਸਮਾਨ ਆ ਇੱਥੇ।
ਕਿੱਥੇ ਨੇ ਵੱਡੇ ਬੈਟ? ਨਹੀਂ ਰੱਖਦੇ ਇਹ।
ਬੜੇ ਬੈਟ ਹੋਣੇ ਨਹੀਂ ਬਈ। ਆਹ ਸਾਂਭੀ ਉਹਦੇ ਵਿੱਚ ਰੱਖ ਦੇ ਕੈਪ, ਉਹ ਲੈ ਦਿਖਾਈਏ 85,000 ਵਾਲਾ ਸਾਈਕਲ ਤੁਹਾਨੂੰ। 85,000 ਵਾਲਾ ਸਾਈਕਲ ਦਿਖਾਉਣੇ ਆਪਾਂ। ਆਹ ਦੇਖੋ ਲੈ, ਸਾਈਕਲ ਦਾ ਰੇਟ ਲੱਗਿਆ ਹੋਇਆ 84,999, 85,000 ਦਾ ਸਾਈਕਲ ਹੈ ਇਹ, ਦੇਖ ਲਓ। ਸਮਾਨ ਇੱਥੇ ਮਹਿੰਗਾ ਵੀ ਆ, ਸਸਤਾ ਵੀ ਆ, ਉਹ ਆਪਣੀ ਚੋਇਸ ਆ ਵੀ ਆਪਾਂ ਕਿਵੇਂ ਦਾ ਲੈਣਾ।
ਆ ਜਿਹੜੀ ਆਪਾਂ ਸਟਿੱਕ ਲਈ ਸੀ, ਇਹਦੇ ਬਾਰੇ ਆਪਾਂ ਸਮਝ ਰਹੇ ਹਾਂ ਬਾਈ ਤੋਂ। ਬਾਈ ਕਹਿੰਦਾ ਥੋੜ੍ਹੀ ਜਿਹੀ ਇਹਦੇ 'ਚ ਪ੍ਰੋਬਲਮ ਆ, ਬਾਕੀ ਦੇਖਦੇ ਹਾਂ ਕੀ ਪ੍ਰੋਬਲਮ ਆ ਇਹਦੇ 'ਚ। ਸੈੱਟ ਕਰਕੇ ਦਿਖਾ ਰਹੇ ਨੇ ਬਾਈ ਆਪਾਂ ਨੂੰ। ਆਹ ਸਮਾਨ ਦਾ ਆਪਾਂ ਬਿੱਲ ਕਰਵਾਤਾ, ਬਿੱਲ ਹੋ ਗਿਆ ਤੇ ਚੱਲਦੇ ਹਾਂ ਆਪਾਂ। ਸਮਾਨ ਲੈ ਲਿਆ ਤੇ ਉਹ ਜਿਹੜੀ ਸਟਿੱਕ ਸੀ ਉਹ ਨਹੀਂ ਲਈ ਹੈਗੀ, ਉਹ ਥੋੜ੍ਹੀ ਜਿਹੀ ਠੀਕ ਨਹੀਂ ਸੀ। ਆਹ ਰੇਨਕੋਟ ਤੇ ਸ਼ੂਜ਼ ਲਏ ਨੇ। ਲਓ ਜੀ, ਸਟੋਰ ਦੇ ਆਪਾਂ ਬਾਹਰ ਆ ਗਏ। ਪਹਿਲਾਂ ਆਪਾਂ ਲਿਫਟ ਰਾਹੀਂ ਆਏ ਸੀਗੇ ਪਾਰਕਿੰਗ ਚੋਂ ਸਿੱਧਾ, ਤੇ ਹੁਣ ਬਾਹਰਲੇ ਰਸਤੇ ਆਏ ਆ। ਆਹ ਸਾਹਮਣੇ ਡਿਕੈਥਲਨ ਦਾ ਬੋਰਡ ਲੱਗਿਆ ਹੋਇਆ ਤੇ ਆਹ ਸਾਰੀ ਫਰੰਟ ਸਾਈਡ ਹੈ ਡਿਕੈਥਲਨ ਦੀ। ਆਹ ਗੇਟ ਆ, ਇੱਥੋਂ ਆਪਾਂ ਐਗਜ਼ਿਟ ਕੀਤਾ। ਐਂਟਰੀ ਇੱਥੋਂ ਦੀ ਵੀ ਹੋ ਜਾਂਦੀ ਹੈ, ਵੈਸੇ ਆਪਾਂ ਲਿਫਟ 'ਚ ਦੀ ਐਂਟਰੀ ਕਰ ਲਈ ਸੀਗੀ। ਤੇ ਇੱਧਰ ਪਾਰਕਿੰਗ ਹੈ, ਪਾਰਕਿੰਗ 'ਚ ਚੱਲਦੇ ਆਂਗੇ। ਲਓ ਜੀ, ਆਪਾਂ ਸਮਾਨ ਲੈ ਲਿਆ ਤੇ ਪਾਰਕਿੰਗ 'ਚ ਪਹੁੰਚ ਗਏ। ਹੁਣ ਗੱਡੀ 'ਚ ਸਮਾਨ ਰੱਖਦੇ ਆਂ, ਬਾਕੀ ਚੱਲਦੇ ਆਂ ਘਰ ਇਹਨੂੰ। ਤੇ ਰੱਖਤਾ ਸਮਾਨ। ਲਓ ਜੀ,
ਆ ਬੂਟ ਇੱਕ ਉਰੀ ਰਹਿ ਗਿਆ,
ਬੂਟ ਅੰਦਰ ਨੂੰ ਕਰ ਦੇ।
ਇੱਕ ਉਰੀ ਰਹਿ ਗਿਆ
ਕਿੱਥੇ ਰਹਿ ਗਿਆ?
ਪਾਰਕਿੰਗ 'ਚ।
ਪਾਰਕਿੰਗ 'ਚ। ਲੈ ਵੀ ਚਲਾਈ ਸੁੱਖ ਗੱਡੀ, ਹੁਣ ਤੂੰ ਚਲਾਈ।
ਮੈਂ ਨਹੀਂ ਯਾਰ, ਵੱਡੀ ਨਹੀਂ।
ਚਲਾ ਯਾਰ, ਮੈਂ ਬਹੁਤ ਟਾਈਮ ਦਾ ਚਲਾ ਕੇ ਆ ਰਿਹਾ। ਹਾਂਜੀ, ਅੱਜ ਦੀ ਵੀਡੀਓ ਤੋਂ ਆਪਾਂ ਐਂਡ ਕਰਦੇ ਹਾਂ ਤੇ ਚੰਡੀਗੜ੍ਹ ਤੋਂ ਆਪਾਂ ਆ ਗਏ ਘਰੇ ਸਮਾਨ ਲੈ ਕੇ। ਬਾਕੀ ਇੱਕ ਦੋ ਦਿਨਾਂ ਦੇ ਵਿੱਚ ਆਪਾਂ ਆਪਣਾ ਸਫ਼ਰ ਆ ਜਿਹੜਾ ਸ਼ੁਰੂ ਕਰਨਾ ਹੇਮਕੁੰਟ ਸਾਹਿਬ ਦਾ, ਸਾਰੀਆਂ ਵੀਡੀਓਜ਼ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਸੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਬਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।